ਹਾਂਜੀ, ਕੀ ਮਾਮਲਾ ਸਰ?
ਇੱਕ ਮਿੰਟ ਬਾਈ, ਵੇਟ ਸਰ, ਵੇਟ। ਹਾਂਜੀ।
ਕੱਲ੍ਹ ਮਿਤੀ 6/5/2024 ਨੂੰ SHO Jodhewal inspector Jasvir Singh ਦੀ ਤੇ ਦੀ ਪੁਲਿਸ ਪਾਰਟੀ ਵੱਲੋਂ ਇੱਕ ਦੋਸ਼ਣ ਮੀਨਾਕਸ਼ੀ ਪਤਨੀ ਰਾਜਨ, ਜਿਹੜੀ ਹੈ ਇਹ ਵਿਸ਼ਾਲ ਕਲੋਨੀ ਕਾਕੋਵਾਲ ਦੀ ਰਹਿਣ ਵਾਲੀ ਹੈ, ਇਹਨੂੰ ਅਰੈਸਟ ਕੀਤਾ। ਇਹਦੇ ਕੋਲੋਂ 120 ਗ੍ਰਾਮ ਹੈਰੋਇਨ ਮਿਲੀ ਹੈ, ਜਿਹੜਾ ਦੌਰਾਨੇ ਪੁੱਛਗਿੱਛ ਇਹ ਗੱਲ ਕਲੀਅਰ ਹੋਈ ਕਿ ਇਹਦੇ ਤੇ ਪਹਿਲਾਂ ਜਿਹੜੇ ਤਿੰਨ ਪਰਚੇ ਦਰਜ ਹੈ, ਉਹਨਾਂ ਤਿੰਨਾਂ 'ਚ ਹੀ ਇਹ ਮਾਨਯੋਗ ਅਦਾਲਤ ਤੋਂ ਭਗੌੜਾ ਕਰਾਰ ਦਿੱਤੀ ਗਈ ਹੈ, ਜਿਹੜੀ ਇੱਕ ਬੜੀ ਵੱਡੀ ਸਫਲਤਾ ਜੋਧੇਵਾਲ ਥਾਣੇ ਦੀ ਪੁਲਿਸ ਨੂੰ ਮਿਲੀ ਹੈ ਕਿ ਇੱਕ ਤਿੰਨ ਮੁਕੱਦਮਿਆਂ ਦੀ, ਉਹ ਵੀ NDPS act ਦੇ ਮੁਕੱਦਮਿਆਂ ਦੀ ਜਿਹੜੀ ਪੀਓ ਸੀ, ਉਹਨੂੰ ਹੈਰੋਇਨ ਸਮੇਤ ਜਿਹੜਾ ਗ੍ਰਿਫਤਾਰ ਕੀਤਾ।
ਪਹਿਲਾਂ ਸੀ ਇਸ ਤੇ ਕੋਈ ਸਰ ਕੋਈ ਮਾਮਲਾ?
ਇਹਦੇ ਤੇ ਪਹਿਲਾਂ ਤਿੰਨ ਪਰਚੇ ਸੀ, ਤਿੰਨਾਂ ਦੇ ਵਿੱਚ ਹੀ ਇਹ ਭਗੌੜੀ ਹੈ। ਇਹ ਜਿਹੜਾ ਇੱਕ ਤੁਹਾਨੂੰ ਯਾਦ ਹੋਣਾ, ਇੱਕ ਬਿਰਜੂ ਬੀਸੀ ਹੁੰਦਾ ਸੀ ਪਹਿਲਾਂ, ਉਹਦੇ ਤੇ ਵੀ ਕਾਫੀ ਪਰਚੇ ਸੀ। ਉਹਦੇ ਪਰਿਵਾਰ ਦੀ ਹੀ ਅੱਗੇ ਇਹ ਇੱਕ ਸ਼ਾਖਾ ਹੈ, ਮਤਲਬ ਉਹਦੀ ਦੋਹਤੀ ਹੈ।
ਇਹਦੇ ਪਰਿਵਾਰ 'ਚ ਕੋਈ ਹੋਰ ਬੰਦਾ ਹੀ ਕੰਮ ਕਰਦਾ ਜੀ?
ਇਹ ਸਾਰਾ ਖਾਨਦਾਨ ਹੀ ਕਰਦਾ ਹੈ। ਇਹਦੇ ਘਰ ਵਾਲੇ ਤੇ ਵੀ 12-13 ਪਰਚੇ ਦਰਜ ਹੈ।
ਪਹਿਲਾਂ ਕਿਹੜੇ ਪਰਚੇ ਦਰਜ ਸੀਗੇ ਜੀ ਇਹਦਾ?
ਇਹਦੇ ਤੇ ਐਨਡੀ ਦੇ ਦਰਜ ਹੈ, ਇੱਕ ਦੋ ਪਰਚੇ ਜੋਧੇਵਾਲ ਦੇ ਹੈ ਤੇ ਇੱਕ ਥਾਣਾ ਹੈਬੋਵਾਲ ਦਾ।
ਇਹ ਕਿੱਥੇ ਦੀ ਸਪਲਾਈ ਜ਼ਿਆਦਾ ਮੇਨ ਇਹਨੂੰ ਟਾਰਗੇਟ ਕਿਹੜੇ ਏਰੀਆ ਨੂੰ ਕਰਦੇ ਸੀਗੇ?
ਇਹ ਤੁਰ ਫਿਰ ਕੇ ਸਾਰੇ ਪਾਸੇ ਕਰਦੇ ਆ, ਜਿੱਧਰ ਵੀ ਮੌਕਾ ਮਿਲ ਜਾਂਦਾ ਉਹ ਸਾਰੇ ਪਾਸੇ ਕਰਦੀ ਹੈ।
ਫੜੀ ਕਿਵੇਂ ਗਈ ਪੁਲਿਸ ਇੱਥੇ, ਕਿਵੇਂ ਫੜੀ ਗਈ? ਫੜੀ ਕਿਵੇਂ ਗਈ ਜੀ ਪੁਲਿਸ ਤੇ?
ਇਹ ਇਨਫੋਰਮੇਸ਼ਨ ਦੇ ਆਧਾਰ ਤੇ ਫੜੀ ਹੈ।
ਜੀ, ਪਤਾ ਲੱਗਿਆ ਸਰ ਇਹ ਲੈ ਕੇ ਕਿੱਥੋਂ ਆਉਂਦੇ ਸੀ?
ਉਹ ਹੁਣ ਅੱਜ ਪੇਸ਼ ਕੀਤੀ ਹੈ, ਰਿਮਾਂਡ ਲਿਆ ਤੇ ਅੱਜ ਰਿਮਾਂਡ ਤੋਂ ਬਾਅਦ ਇਹ ਸਾਰਾ ਕਲੀਅਰ ਕਰਾਂਗੇ ਵੀ ਕਿੱਥੋਂ ਲੈ ਕੇ ਆਂਦੀ, ਅੱਗੇ ਕਿਹਨੂੰ ਕਿਹਨੂੰ ਵੇਚਦੀ।
ਕੋਈ ਆਪ ਨਸ਼ਾ ਕਰਨ ਦੀ ਆਦੀ ਤਾਂ ਨਹੀਂ?
ਨਹੀਂ, ਆਪ ਨਸ਼ਾ ਨਹੀਂ ਕਰਦੀ ਹੈ, ਘਰੇਲੂ ਕੰਮ, ਦੱਸਣ ਨੂੰ ਲੋਕਾਂ ਨੂੰ ਘਰੇਲੂ ਕੰਮ ਕਰਦੀ ਹੈ। ਬੇਸਿਕਲੀ ਇਹ ਖੁਦ ਪਲੱਸ 2 ਪਾਸ ਹੈ।
ਜੀ।
ਠੀਕ ਠੀਕ ਹੈ।
ਧੰਨਵਾਦ ਜੀ।